ਇਹ ਵੀ ਆਹ ਦੇਖੋ, ਕਣਕ ਦੇ ਵਿੱਚ ਗੜੇ ਪਏ ਆ ਤੇ ਸਾਡੇ ਨਾਲ ਹੈ। ਆ ਦੇਖੋ, ਕਣਕ ਦਾ ਹਾਲ ਕਿੱਡਾ ਮਾੜਾ ਹੋ ਗਿਆ ਜੀ। ਸੋ ਕਿਸਾਨ ਭਰਾਵਾਂ ਵਾਸਤੇ ਬਹੁਤ ਦੁਖਦਾਈ ਖਬਰ ਹੈ ਇਹ। ਤੇ ਸਾਡੇ ਨਾਲ ਆ ਬਬਲਜੀਤ ਸਿੰਘ ਜੀ ਹਸਨ ਭੱਟੀ। ਆਓ ਆਪਾਂ ਇਹਨਾਂ ਨਾਲ ਗੱਲ ਕਰਦੇ ਆਂ। ਬਬਲਜੀਤ ਸਿੰਘ ਜੀ, ਆ ਗੜੇ ਦਿਖਾਇਓ ਚੱਕ ਕੇ ਬਾਈ ਜੀ ਹੋਣਿਆਂ ਨੂੰ।
ਬਾਈ ਜੀ, ਅੱਜ ਬਹੁਤ ਜ਼ਿਆਦਾ ਪੱਤਰਕਾਰ ਸਾਹਿਬ, ਇੱਥੇ ਪ੍ਰਧਾਨ ਜੀ, ਗੜੇ ਬਹੁਤ ਪਏ ਆ, ਜੋ ਕਿ ਕਣਕਾਂ ਉੱਤੋਂ ਟੁੱਟ ਗਈਆਂ।
ਆ ਦੇਖੋ ਜੀ, ਕਣਕ ਦਾ ਕਿੱਡਾ ਮਾੜਾ ਹਾਲ ਹੋ ਗਿਆ।
ਜਿਹੜੇ ਛਿੱਟਿਆਂ ਟੁੱਟ ਗਏ ਆ, ਉੱਤੋਂ ਆਹ ਚੀਜ਼ਾਂ ਟੁੱਟ ਗਈਆਂ ਤੇ ਕੱਲ ਨੂੰ ਹਰੇ ਨਹੀਂ ਹੋਣਾਗਾ। ਇਹਦਾ ਕਣਕਾਂ ਦਾ ਬਹੁਤ ਭਾਰੀ ਨੁਕਸਾਨ। ਅੱਜ ਪੂਰੇ ਪੰਦਰਾਂ ਮਿੰਟ ਗੜੇ ਬਹੁਤ ਜ਼ਿਆਦਾ ਪਏ ਜੀ।
ਕਿਹੜੇ ਕਿਹੜੇ ਪਿੰਡਾਂ 'ਚ ਜੀ?
ਇਹ ਪਿੰਡ ਹਸਨ ਭੱਟੀ ਹੋ ਗਿਆ ਆਪਣਾ, ਭਾਂਗਰ ਹੋ ਗਿਆ, ਸ਼ਕੂਰ ਹੋ ਗਿਆ, ਉਹ ਰਾਜੂ ਵਾਲਾ ਹੋ ਗਿਆ।
ਇੱਧਰ
ਇਸ ਏਰੀਆ ਨੂੰ ਗੜੇ ਬਹੁਤ ਜ਼ਿਆਦਾ ਪਏ ਆ।
ਹਰਦਿਆਲਿਆਣਾ ਤੇ ਗੋਲੇ ਵਾਲਾ।
ਹਾਂ, ਹਰਦਿਆਲ ਵਾਲਾ, ਗੋਲੇ ਵਾਲਾ, ਗੋਲੇ ਵਾਲੀ ਬਹੁਤ ਜ਼ਿਆਦਾ ਨੁਕਸਾਨ ਆ ਕਣਕਾਂ ਦਾ।
ਤੇ ਤੁਸੀਂ ਦੇਖ ਸਕਦੇ ਹੋ ਜੀ, ਆ ਦੇਖੋ
ਸੱਤਰ ਸੱਤਰ ਹਜ਼ਾਰ ਦੇ ਠੇਕੇ ਤੇ
ਕਿਵੇਂ ਢੇਰ ਲੱਗੇ ਪਏ ਕਣਕ ਦੇ ਵਿੱਚ ਗੜਿਆਂ ਦੇ।